ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਜੇ ਤੁਸੀਂ ਵੀ ਸਰਕਾਰੀ ਨੌਕਰੀ ਪਾਉਣ ਦੀ ਇੱਛਾ ਰੱਖਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। PSSSB ਵੱਲੋਂ ਇਸ਼ਤਿਹਾਰ ਨੰਬਰ 4/2025 ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਪੋਸਟਾਂ ਨੇ clerk ਦੀਆਂ, sainikbhalaimanager ਦੀਆਂ, ਡਰਾਈਵਰ ਦੀਆਂ ਅਤੇ ਹੋਰ ਵੀ ਪੋਸਟਾਂ ਨੇ। ਸੋ ਇਹਨਾਂ ਦੀ ਜਿਹੜੀ ਘੋਸ਼ਣਾ ਉਹ ਕੀਤੀ ਗਈ ਹੈ। ਕਿਸੇ ਵੀ ਪੋਸਟ ਲਈ ਪ੍ਰੀਖਿਆ ਦੀ ਤਿਆਰੀ ਲਈ ਸਟੱਡੀ ਮੈਟੀਰੀਅਲ ਲਈ ਸੰਪਰਕ ਕਰ ਸਕਦੇ ਹੋ 9876371788। ਬਹੁਤ ਹੀ ਵਾਜਿਬ ਫੀਸ ਦੇ ਵਿੱਚ ਜਿਹੜਾ ਮਟੀਰੀਅਲ ਤੁਹਾਨੂੰ ਉਹ ਮਿਲ ਜਾਵੇਗਾ। ਤੇ ਗੱਲ ਕਰਦੇ ਹਾਂ ਆਪਾਂ ਇਸ ਨੋਟੀਫਿਕੇਸ਼ਨ ਦੇ ਵਿੱਚ ਕਿੰਨੇ ਪੋਸਟਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਘੋਸ਼ਣਾ ਕੀਤੀ ਗਈ ਹੈ। ਸੋ ਇਸ਼ਤਿਹਾਰ ਨੰਬਰ ਹੈ 4/2025, ਰੱਖਿਆ ਸੇਵਾਵਾਂ ਭਲਾਈ ਵਿਭਾਗ ਪੰਜਾਬ ਦੇ ਵਿੱਚ ਖਾਲੀ ਪਈਆਂ ਸੀਨੀਅਰ ਸਹਾਇਕ ਦੀਆਂ 7 ਪੋਸਟਾਂ, clerk ਦੀਆਂ 18 ਪੋਸਟਾਂ, sainikbhalai ਪ੍ਰਬੰਧਕ ਦੀਆਂ 52 ਪੋਸਟਾਂ ਤੇ ਨਾਲ ਹੀ ਡਰਾਈਵਰ ਦੀਆਂ 9 ਪੋਸਟਾਂ। ਠੀਕ ਹੈ ਜੀ, ਇਹਨਾਂ ਦੇ ਲਈ ਸਿੱਧੀ ਭਰਤੀ ਜਿਹੜੀ ਹੈਗੀ ਹੈ, ਉਹਦੇ ਲਈ PSSSB ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉਹਦੇ ਉੱਪਰ 10 ਜੁਲਾਈ 2025 ਤੋਂ ਤੁਸੀਂ ਆਵੇਦਨ ਕਰ ਸਕਦੇ ਹੋ, ਯਾਨੀ ਕਿ ਅਪਲਾਈ ਕਰ ਸਕਦੇ ਹੋ। ਕਿਹੜੀ ਪੋਸਟ ਲਈ ਕਿਹੜੀ ਵਿੱਦਿਅਕ ਐਲੀਜੀਬਿਲਟੀ ਮੰਗੀ ਗਈ ਹੈ, ਉਹਦਾ ਡਿਟੇਲ ਨੋਟੀਫਿਕੇਸ਼ਨ ਬਹੁਤ ਜਲਦੀ ਆ ਜਾਵੇਗਾ ਤੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ। ਤੇ ਐਗਜ਼ਾਮ ਦੀ ਪ੍ਰੈਪਰੇਸ਼ਨ ਤੁਸੀਂ ਹੁਣੀ ਤੋਂ ਸ਼ੁਰੂ ਕਰ ਸਕਦੇ ਹੋ, ਕੰਪੀਟੀਸ਼ਨ ਬਹੁਤ ਹੁੰਦਾ ਹੈ। ਸੋ ਇਸ ਸੂਚਨਾ ਨੂੰ ਹਰ ਇੱਕ ਨਾਲ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਕਿਸੇ ਦੀ ਵੀ ਜਿਹੜੀ ਸਰਕਾਰੀ ਨੌਕਰੀ ਪਾਉਣ ਦੀ ਇੱਛਾ ਹੈ ਉਹ ਪੂਰੀ ਹੋ ਸਕੇ। ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। So thank you, thanks for watching.